ਹਜ਼ਾਰ ਰੁਪਈਆ ਲੈ ਕੇ ਆਜੋ। ਹੂੰ ਕਰਾਉਣੀ ਕਿੰਨੇ ਪ੍ਰੀ ਵੈਡਿੰਗ?
ਜੇ ਇੱਥੇ ਪ੍ਰੀ ਰਿਟਾਇਰਮੈਂਟ ਪਾਰਟੀ ਕਰਾਉਣੀ ਹੋਏ।
ਆ ਤੇ ਫੇਰ ਵੀ ਹਜ਼ਾਰ ਰੁਪਈਆ।
ਠੀਕ ਆ ਸਰ, then it's okay.
ਆਹੋ, ਜਿੰਨੇ ਜਿਹਨੇ ਆਉਣਾ ਆ ਜੀ, ਉਹਨੂੰ ਟਾਈਮ ਦਿਓ ਬਸ ਟਾਈਮ।
ਜਿਹੜਾ ਆ ਜੇ ਟਾਈਮ ਵੀ ਸੰਡੇ ਸੰਡੇ
ਪਹੁੰਚਣਾ ਆਪਣੀ ਆਪਣੇ ਵਾਹਨ ਤੇ ਆ।
ਹਾਂ।
ਆਹੋ।
ਖਾਣਾ ਸਾਡਾ।
ਚਲੋ ਜੀ, ਚਾਹ ਆਪਾਂ ਪੀ ਕੇ ਤੇ ਆਪਾਂ ਹੁਣ ਇੱਥੋਂ ਨਿਕਲਣ ਲੱਗੇ ਆ ਮਿੰਨੀ ਗੋਆ ਤੋਂ। ਮੁੰਡਿਆਂ ਨੂੰ ਢਾਈ ਵਜੇ ਟਾਈਮ ਦਿੱਤਾ ਸੀ, ਢਾਈ ਵਜੇ ਆ ਤੇ ਗਏ ਵਾ ਹਨਾ, ਪਰ ਅਸੀਂ ਦੋ ਵਜੇ ਝਗੜ ਕਰਨਾ ਸ਼ੁਰੂ ਕਰਤਾ ਸੀ, ਫੇਰ ਆਏ ਆ।
ਰੌਲਾ ਪਾਇਆ।
ਉਹਦਾ ਨਹਾਉਣਾ।
ਜੋ ਲੈਣ ਲਓ, ਚੱਲੀਏ।
ਇਹ ਆ ਗਿਆ। ਹੁਣ ਇਹਨਾਂ ਨੂੰ ਕਹਿਤਾ ਵੀ ਜੋ ਲੈਣਾ ਇੱਥੋਂ ਲੈ ਲਓ ਤੇ ਬੱਸ 'ਚ ਬੈਠੋ। ਸਰਨੇ ਸਾਡਾ ਇਰਾਦਾ ਵਾ ਵੀ ਰੋਟੀ ਇਹਨਾਂ ਨੂੰ ਮੁੰਡਿਆਂ ਨੂੰ ਚੰਗੀ ਵਧੀਆ ਖਵਾ ਦਿੰਦੇ ਆ।
Plus one Bunty Bunty Masih, Bunty Masih ਤੇਰਾ ਨਾਮ? ਦੀਪ ਸਿੰਘ। ਕਿੱਥੇ ਤੇਰਾ ਨਾਮ? ਪਲੱਸ ਟੂ ਦਾ ਹੋਰ ਕੀ ਓਏ?
ਇੱਕ ਟਰਾਲੀ ਹੈ। ਲਓ ਜੀ, ਜਰਨੀ ਸਾਡੀ ਸਟਾਰਟ ਹੋ ਗਈ ਆ ਜੀ। ਅੱਜ ਪਹਿਲਾ ਗੇੜਾ ਸਾਡਾ ਬੇਅੰਤ ਕਾਲਜ ਆਪਾਂ ਅਹ, ਗੇੜਾ ਮਾਰ ਲਿਆ ਵਾ ਤੇ ਹੁਣ ਆਪਾਂ ਜਾਣਾ ਭਦਾਨੀ। ਮੇਰੇ ਨਾਲ ਪ੍ਰਦੀਪ ਸਰ, ਮਗਰ ਸਾਡੇ ਹੈਗੇ ਆ ਨਰੇਸ਼ ਚਾਵਲ ਸਰ, ਨਾਲ ਸਾਡੇ ਹੈਗੇ ਵੀਰ ਕੁਲਦੀਪ ਜੀ ਤੇ ਨਾਲ ਬੱਚੇ ਸਾਡੇ ਕੋਲ ਹੈਗੇ ਆ ਪੈਂਤੀ। ਉੱਥੇ ਆਪਾਂ ਜਾ ਰਹੇ ਆ, ਉਹ ਜਾਵਾਂਗੇ ਭਦਾਨੀ ਕਾਲਜ, ਫਿਰ ਉਸ ਤੋਂ ਬਾਅਦ ਆਪਾਂ ਜਾਵਾਂਗੇ ਲਾਗੇ ਇੱਕ ਸਪੌਟ ਹੈ ਮਿੰਨੀ ਗੋਆ, ਉੱਥੇ ਆਪਾਂ ਨਿਆਣੇ ਨੂੰ ਅੱਜ ਵਿਖਾਉਂਦੇ ਆ ਡੈਮ, ranjitsagardam। ਚਲੋ ਸਾਡੇ ਨਾਲ ਜੁੜੇ ਰਹੋ ਵੀਡੀਓ 'ਚ, ਤੁਹਾਨੂੰ ਮਿਲਦੇ ਰਵਾਂਗੇ ਆਪਾਂ ਟਾਈਮ ਤੇ ਟਾਈਮ। ਹੁਣ ਆਪਾਂ ਰਸਤਾ ਮੋੜਿਆ ਵਾ ਜੀ ਗੁਰਦੁਆਰਾ ਸ਼੍ਰੀ ਬਾਠ ਸਾਹਿਬ ਨੂੰ, ਤੇ ਉੱਥੇ ਮੱਥਾ ਟੇਕ ਕੇ ਫਿਰ ਆਪਾਂ ਅੱਗੇ ਵਧਦੇ ਹਾਂ ਜੀ। ਇੱਥੋਂ ਮੇਨ ਰੋਡ ਤੋਂ ਅਹ, ਕੋਈ ਦੋ ਤਿੰਨ ਕਿਲੋਮੀਟਰ ਦੇ ਘੇਰੇ 'ਚ ਹੀ ਆ ਗੁਰਦੁਆਰਾ ਸਾਹਿਬ ਸ਼੍ਰੀ ਗੁਰੂ ਅਰਜਨ ਦੇਵ ਜੀ, ਇਤਿਹਾਸਿਕ ਗੁਰਦੁਆਰਾ ਸਾਹਿਬ।
ਗੁਰਦੁਆਰਾ ਸਾਹਿਬ ਦੇ ਬਾਹਰ ਨਾ ਬੜੇ ਬੜੇ ਵੱਡੇ ਬੋਹੜ ਦੇ ਰੁੱਖ ਆ। ਤੇ ਉੱਨੀ ਸੌ ਤੇਤੀ ਵਿੱਚ ਜਦੋਂ ਭਾਈ ਧੰਨਾ ਸਿੰਘ ਜੀ ਸਾਈਕਲ ਯਾਤਰੀ ਸੀ, ਪਟਿਆਲੇ ਦੇ ਭਾਈ ਧੰਨਾ ਸਿੰਘ ਜੀ ਚਹਿਲ, ਉਹਨਾਂ ਜਦੋਂ ਯਾਤਰਾ ਕੀਤੀ ਸੀ ਤੇ ਉਦੋਂ ਵੀ ਇਹ ਜਿਹੜੇ ਵੱਡੇ ਵੱਡੇ ਰੁੱਖ ਹੈਗੇ ਸੀ ਤੇ ਅੱਜ ਵੀ ਇਹ ਵੱਡੇ ਵੱਡੇ ਬੋਹੜ ਦੇ ਰੁੱਖ ਹੈਗੇ ਆ। ਉਹਨਾਂ ਨੇ ਆਪਣੀ ਫੋਟੋਆਂ ਖਿੱਚੀਆਂ, ਸਪੈਸ਼ਲ ਸ਼ੇਅਰ ਕੀਤੀਆਂ ਸੀ ਆਪਣੀ ਕਿਤਾਬ ਗੁਰਸਾਈਕਲ ਤੀਰਥ ਯਾਤਰਾ ਵਿੱਚ। ਇਸ ਸਥਾਨ ਤੇ ਬਾਬਾ ਸ਼੍ਰੀ ਚੰਦ ਜੀ ਨੇ ਬਾਹਠ ਸਾਲ ਇੱਥੇ ਟਿਕਿਆ ਜੀ। ਇੱਥੇ ਬਹੁਤ ਸੰਘਣਾ ਜੰਗਲ ਸੀ, ਉਹ ਸੰਘਣੇ ਜੰਗਲ ਕਰਕੇ ਇੱਥੇ ਕੁਦਰਤੀ ਰਮਣੀਕ ਸੀ ਤੋਂ ਉੱਥੇ ਟਿਕ ਗਏ। ਫਿਰ ਬਾਬਾ ਸ਼੍ਰੀ ਚੰਦ ਜੀ ਅੰਮ੍ਰਿਤਸਰ ਸਾਹਿਬ ਗਏ ਨੇ ਗੁਰੂ ਰਾਮਦਾਸ ਜੀ ਦੇ ਦਰਸ਼ਨ ਕਰਨ। ਉੱਥੇ ਭਾਈ ਕਮਲੀਆ ਜੀ ਉਹਨਾਂ ਦੇ ਜਿਹੜੇ ਅਨੰਨ ਸੇਵਕ ਆ ਉਹ ਨਾਲ ਹੀ, ਉਹਨਾਂ ਦੇ ਵੀ ਅੰਦਰ ਤਸਵੀਰਾਂ ਲੱਗੀਆਂ ਵਾ। ਅੰਦਰ ਵੀਡੀਓਗ੍ਰਾਫੀ ਨਹੀਂ ਅਲਾਊਡ, ਤਾਂ ਕਰਕੇ ਅਸੀਂ ਬਾਹਰ ਆ ਕੇ ਫੇਰ ਬਣਾਉਣ ਲੱਗੇ ਆ। ਤੇ ਉੱਥੇ ਦੋ ਤਿੰਨ ਦਿਨ ਰਹਿ ਕੇ ਫਿਰ ਬਾਬਾ ਜੀ ਵਾਪਸ ਆਏ ਆ। ਫਿਰ ਗੁਰੂ ਅਰਜਨ ਦੇਵ ਜੀ ਨੂੰ ਸੁਨੇਹਾ ਭੇਜਿਆ। ਫਿਰ ਗੁਰੂ ਅਰਜਨ ਦੇਵ ਜੀ ਇੱਥੇ ਆਏ ਨੇ। ਗੁਰੂ ਅਰਜਨ ਦੇਵ ਜੀ ਨੇ ਬਾਬਾ ਨਾਨਕ ਗੁਰੂ ਨਾਨਕ ਦੇਵ ਜੀ ਦੀ ਬਾਣੀ ਇਕੱਤਰ ਕਰਨ ਵਾਸਤੇ ਇੱਥੇ ਪਹੁੰਚੇ ਸੀ ਤੇ ਉਹਨਾਂ ਨੇ ਬਾਣੀ ਇਕੱਤਰ ਕੀਤੀ। ਫਿਰ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਇੱਥੇ ਆਪਣੇ ਪਰਿਵਾਰ ਸਮੇਤ ਆਏ ਆ, ਆਪਣੇ ਪੂਰੇ ਪਰਿਵਾਰ ਸਮੇਤ। ਤੇ ਫਿਰ ਬਾਬਾ ਜੀ ਨੇ ਉਹਨਾਂ ਨੂੰ ਕਿਹਾ ਵੀ ਤੁਹਾਡੇ ਪੰਜ ਪੁੱਤਰ ਆ, ਸਾਨੂੰ ਕੋਈ ਦੇਣਾ ਕਿ ਆਪ ਹੀ ਰੱਖਣੇ ਆ? ਤੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪਣਾ ਵੱਡਾ ਪੁੱਤ ਬਾਬਾ ਗੁਰਦਿੱਤਾ ਜੀ ਇੱਥੇ ਦੇ ਦਿੱਤਾ ਸੀ ਸੇਵਾ ਵਿੱਚ। ਫਿਰ ਉਹਨਾਂ ਸਾਰੀ ਜ਼ਿੰਦਗੀ ਬਾਬਾ ਸ਼੍ਰੀ ਚੰਦ ਨਾਲ ਇੱਥੇ ਸੇਵਾ ਨਿਭਾਈ ਸੀ। ਹੁਣ ਦਰਸ਼ਨ ਹੋ ਗਿਆ ਜੀ ਅੰਦਰਾਂ ਨੂੰ ਵਧੀਆ। ਤੇ ਹੁਣ ਆਪਾਂ ਇੱਥੋਂ ਨਿਕਲਣ ਲੱਗੇ ਹਾਂ ਤੇ ਇੱਥੋਂ ਨਿਕਲ ਕੇ ਆਪਾਂ ਬਧਾਨੀ ਕਾਲਜ ਤੋਂ ਹੁੰਦੇ ਹੋਏ ਮਿੰਨੀ ਗੋਆ ਤੱਕ ਪਹੁੰਚਾਂਗੇ, ਜਿਹੜਾ ਕਿ ਰਣਜੀਤ ਸਾਗਰ ਡੈਮ ਦਾ ਪਾਣੀ ਨਾਲ ਬਣਿਆ ਮਿੰਨੀ ਗੋਆ। ਉਹ ਸਾਡੇ ਮਾਸਟਰ ਖੜੇ ਆ, ਆਪਾਂ ਇਹਨਾਂ ਨੂੰ ਲੈ ਕੇ ਤੇ ਨਿਕਲੀਏ। ਆਹ ਵਾ ਜੀ ਮੈਡੀਕਲ ਕਾਲਜ ਪਹਾੜਾਂ ਦੇ ਵਿੱਚ।
ਆ ਜੀ ਅੱਲਾ ਪਠਾਨ ਵਧੀਆ ਬਣਾਇਆ। ਗੁਰਦੁਆਰੇ ਜੀ ਜਾਂਦਾ ਰਸਤਾ ਗੁਰਦੁਆਰੇ।
ਇਹ ਆ ਗਿਆ ਜੀ Dhar kalan.
ਉਹ ਉਦੋਂ ਸਟਾਰਟ ਵੀ ਨਹੀਂ ਆਇਆ ਜਦੋਂ ਮੈਂ ਆ ਗਿਆ।
ਅਸੀਂ ਚਲੇ ਜੀ ਚਮਰੌੜ ਫੰਗੋਤਾ ਝੀਲ।
ਇਹ ਬੱਲੇ ਬੱਲੇ ਵੀ ਯਾਰ।
ਰਸਤਾ ਜੀ ਪੰਜ ਕਿਲੋਮੀਟਰ ਦਾ ਹੈਗਾ ਵਾ। ਇਦਾਂ ਆ ਥੋੜੇ ਥੋੜੇ ਜਿਹੜੇ ਮੋੜ ਆ ਨਾ, ਮੋੜ ਥੋੜੇ ਥੋੜੇ ਸੈੱਟ ਕਰਤੇ ਗਏ ਆ। ਆ ਵੇਖੋ ਮਿੱਟੀ ਪਾਈ ਆ। ਹੁਣ ਸੜਕ ਵੀ ਲੁੱਕ ਵੀ ਪਾਉਣਗੇ, ਲੁੱਕ ਅਜੇ ਬਰੀਕ ਹੀ ਆ।
ਕਰਨਾ ਬਾਹਰ ਆਪਾਂ ਤੇ ਜੋ ਮਰਜ਼ੀ।
ਸਹੀ ਗੱਲ ਹੈ, ਕਿਸੇ ਵੇਲੇ ਕਰਦੇ ਕਰਦੇ ਪਤਾ ਨਹੀਂ ਹੁੰਦਾ ਤੇ ਕਿਸੇ ਵੇਲੇ
ਉਹ ਆਰਮੀ ਆਰਮੀ ਵਾਲੇ ਬੜੇ ਆਏ ਹੁੰਦੇ ਆ, ਹੁੰਦੇ ਵੀ ਆਰਮੀ ਵਾਲੇ ਜ਼ਿਆਦਾ।
ਤਾਂ ਕਰਕੇ ਜ਼ਰੂਰੀ ਆ ਵੀ ਜਾਣੇ ਲਓ ਆਪ, ਕਿਸੇ ਨੂੰ ਕੋਈ ਕਮੈਂਟ ਨਹੀਂ ਬਸ। ਇਹ ਆਪਾਂ ਪਹੁੰਚ ਗਏ ਜੀ ਮਿੰਨੀ ਗੋਆ, ਇਹਨੂੰ ਕਹਿੰਦੇ ਆ ਮਿੰਨੀ ਗੋਆ। ਟੂਰਿਸਟ ਤੇ ਕਾਫੀ ਆ, ਦੁਕਾਨਾਂ ਇੱਥੇ ਕਾਫੀ ਆ, ਸਟਾਲ ਇੱਥੇ ਕਾਫੀ ਆ, ਪਰਚੀ ਹੋ ਜਾਂਦੀ ਐਂਟਰੀ।
ਜਾਣ ਤੇ ਸਕੂਲ ਨਹੀਂ ਇਹ ਟੂਰ ਆ, ਸਕੂਲ ਟੂਰ ਆ ਯਾਰ। ਓਏ ਭੈਣ
ਹਾਂ ਜੀ, ਭਗਵੰਤ ਮਾਨ ਨੇ ਲਾਏ ਆ ਬੋਰਡ ਇੱਥੇ ਐਨ ਆਰ ਆਈ ਮਿਲਣੀ ਤੇ।
ਉਧਰ ਝਰਨਾ ਹੁੰਦਾ ਸੀ ਆਓ ਉੱਥੇ, ਜਦੋਂ ਇੱਥੇ ਕੋਈ ਨਹੀਂ ਆਉਂਦਾ ਹੁੰਦਾ, ਮੈਂ ਤੇ ਇੰਦਰਜੀਤ ਇੱਥੇ ਬੈਠੇ ਰਹਿੰਦੇ ਆ। ਆਹ ਝਰਨਾ, ਉਹ ਝਰਨਾ ਸਾਹਮਣੇ, ਮੈਂ ਆਹ ਕੀਤਾ ਫੋਕਸ, ਉਹ ਹੈ ਦੂਰ ਹੈ ਇੱਥੋਂ। ਹੁਣ ਵੀ ਹੈਗਾ ਲਾਈਟ ਜਿਹਾ। ਆਹ ਵੇਖੋ, ਆਹ ਜੀ ਭਰਾ, ਗੱਡੀਆਂ ਬੜੀਆਂ ਖਤਰਨਾਕ ਜੀ। ਇਹਦੀ ਰੇਸ ਹੀ ਫਸ ਗਈ ਇੱਕ ਵਾਰੀ ਆਪਾਂ ਆਏ ਤੇ ਕਿਸੇ ਦੀ ਰੇਸ ਫਸ ਗਈ, ਸੱਟ ਲੱਗ ਗਈ ਬੜੀ ਉਹਨਾਂ ਨੂੰ। ਹੁਣ ਸੁਧਾਰ ਕੀਤਾ ਉਹਨਾਂ, ਨਵੀਆਂ ਲੈ ਲਈਆਂ ਹੋਣੀਆਂ ਨੇ ਆਪਦੀਆਂ।
ਬੜਾ ਕਰਨ ਭਾਈ, ਚਾਹ ਪੀ ਕਿਤੇ ਨਹੀਂ?
ਹੂੰ ਚਾਹ ਪੀਨੇ ਆ।
ਚਾਹ ਪੀ ਤੇ ਹੋਣੀ ਨਹੀਂ।
ਉਹ ਅਸੀਂ ਵੀ ਇੱਕ ਫਰੇਮ 'ਚ ਆ ਜਾਈਏ।
ਆਹੋ,
ਉਹ ਕ੍ਰਿਕਟ ਵੀ ਚੱਲਣ ਡਈ ਉਧਰ, ਆਏ ਜੇ ਨਿਆਣੇ ਲਿਆ ਕੇ ਵਿਕਟਾਂ ਘਰੋਂ।
ਮੈਂ ਚਲਾਇਆ
ਹੂੰ ਆਹ ਲੱਗਾ ਜੇ ਮੈਚ, ਗੱਡੀਆਂ ਹੀ ਬੜੀਆਂ ਜਾਣ ਡੀਆਂ ਤੇ
ਯਾਰ ਇਹੋ ਜਿਹਾ ਟੀਮ ਦੇ ਅੱਡੇ ਤੇ।
ਮੰਜ਼ਲਾਂ ਕਾਫੀ ਖੜੀਆਂ ਕਰਤੀਆਂ ਨਾ ਹੋਟਲ ਦੀਆਂ। ਜਦ ਦਾ ਕੰਮ ਰੁਕਿਆ ਹੁਣ। ਇੱਦਾਂ ਇੱਥੇ ਸਟਾਲ ਲੱਗੇ ਛੋਟੇ ਛੋਟੇ ਬਥੇਰੇ ਵੈਜ ਤੇ ਆ ਸਾਰੇ ਵੈਜ ਹੀ ਆ। ਇਹ ਆ ਸਾਰੇ ਇੱਥੇ ਮਿੰਨੀ ਗੋਆ ਦੀ ਖੂਬਸੂਰਤ। ਇੱਥੇ ਮੁੰਡੇ ਕੋ ਮੈਗੀ ਖਾਧੀ, ਫੇਰ ਖਾ ਕੇ ਜਾਂਦੇ ਆ। ਹੋਰ ਵੀਰੇ ਠੀਕ ਠਾਕ? ਅਸੀਂ ਮੈਗੀ ਖਾ ਗਏ ਇੱਕ ਵਾਰੀ, ਯਾਦ ਆ? ਫੇਰ ਫੇਰ ਮੈਗੀ ਖਾਣੀ ਆ। ਲਓ ਵੀ ਮੁੰਡੇ ਝੂਟੇ ਲੈਣ ਲੱਗੇ ਆ। ਖਾਓ ਖਾਓ ਵੀ ਹੁਣ ਜਾਨੇ ਖਲੋਨੇ ਫਿਰ ਉੱਥੇ। ਇਹ ਆ ਬੋਲਦ। ਥੱਲੇ ਵੇਖੋ ਕਿੱਡਾ ਸ਼ਾਨਦਾਰ ਵਿਊ ਆ।
ਹਾਰਟ ਬਲੂਮ ਜਿੱਥੇ ਆ ਲਿਖਿਆ ਪਿਆ।
ਥੱਲੇ ਜਾ ਕੇ ਮੈਂ ਤੇ ਜੀ ਗਿਆ ਪਹਿਲੀ ਪਹਿਲੀ ਵਾਰੀ। ਉਹ ਜਿਹੜਾ ਬਣਿਆ ਆਹੋ ਹੈਂ।
ਆਪਣੇ ਸਮਾਨ ਲਿਆ ਕੇ ਬਣਾਏ ਤੇ ਖਾਈ। ਹੈਲੋ, ਆ ਜਾਓ ਮਿੰਨੀ ਗੋਆ। ਅੱਜ ਮੇਰਾ ਦਨੇਰੇ
ਇੱਥੇ ਇੱਕ ਨਾ ਹੈਲਪ ਡੈਸਕ ਗਰੁੱਪ ਜਿਹੜਾ ਵਾ ਐਸਟੈਬਲਿਸ਼ ਕਰਤਾ ਗਿਆ ਵਾ, ਕਿਉਂਕਿ ਕੋਈ ਵੀ ਅਣਹੋਣੀ ਹੋ ਜੇ ਤੇ ਉਹਨੂੰ ਟੈਕਲ ਕਰਨ ਵਾਸਤੇ ਸਰਕਾਰ ਨੇ ਇੱਥੇ ਲਾਜ਼ਮੀ ਕੀਤਾ ਵਾ।
ਕਿੰਨੀ ਕੁ ਦੂਰ ਇੱਥੋਂ ਦਨੇਰੇ ਹੈ?
ਇਹ ਇੱਕ ਸੁਧਾਰ ਇੱਥੇ ਹੋਰ ਹੋਇਆ ਵਾ। ਲੋਕ ਫੈਲੇ ਆ ਦੂਰ ਤੱਕ ਤੇ ਕੋਈ ਕ੍ਰਿਕਟ ਖੇਡਣ ਡਿਆ ਵਾ, ਕੋਈ ਫੋਟੋ ਖਿਚਾਉਣ ਡਿਆ ਵਾ, ਕੋਈ ਰੀਲ ਬਣਾਉਣ ਡਿਆ ਵਾ, ਕੋਈ ਕੁਝ। ਤੇ ਮੇਰੇ ਸਾਹਮਣੇ ਆਹ ਵੇਖੋ ਬੱਚੇ ਜਿਹੜੇ ਆ ਸਕੂਲ ਦੇ ਟੂਰ ਹੋਰ ਵੀ ਆਏ ਆ। ਆਹ ਵੇਖੋ, ਆਹ ਵੇਖੋ। ਤੁਸੀਂ ਜਿਹੜੀ ਗੱਡੀ ਵੇਖੀ ਨਾ, ਇਹ ਬਹੁਤ ਛੋਟੀ ਆ। ਆਹ ਵੇਖੋ, ਬਹੁਤ ਜ਼ਿਆਦਾ ਨਿੱਕੀ। ਅੱਗੇ ਮੈਂ ਭੁਲੇਖਾ ਪਾਇਆ, ਇਹ ਪਤਾ ਕਿੰਨੀ ਨਿੱਕੀ ਆ, ਇੰਨੀ ਨਿੱਕੀ ਆ ਨਿੱਕੇ ਬੱਚਿਆਂ ਦੀ। ਤੇ ਮੌਸਮ ਬੜਾ ਕਲੀਅਰ ਆ, ਸਾਫ਼ ਆ। ਉੱਚੀਆਂ ਪਹਾੜਾਂ ਤੇ ਬਰਫ਼ ਨਹੀਂ ਦਿਖਣ ਦਿਖਣ ਦੀ ਦਿਖਣ ਦੀ। ਆਹ ਵੇਖੋ, ਬਰਫ਼ ਦਿਖਣ ਦੀ ਆ ਡਲਹੌਜੀ ਸਾਈਡ ਤੇ ਕਲੈਰਿਟੀ ਕਾਫੀ ਮੌਸਮ ਦੀ। ਇਧਰ ਕ੍ਰਿਕਟ ਪ੍ਰੇਮੀਆਂ ਵਾਸਤੇ ਜੁਗਾੜ ਬਣਿਆ ਵਾ ਖੇਡਣ ਵਾਸਤੇ। ਸਾਡਾ ਮਾਸਟਰ ਲਿਖਾਰੀਆਂ ਵਾਂਗੂ ਐ ਡੂੰਘੀ ਸੋਚ ਵਿੱਚ ਆ।
ਡੂੰਗੀ ਚ ਪਿਆ ਉਹ ਲੱਗਾ ਗੱਲ ਕਰਦਾ ਤੇ
ਮੇਰੀ ਤਬੀਅਤ ਠੀਕ ਨਹੀਂ ਹੈਗੀ ਯਾਰ, ਮੈਂ ਤਾਂ ਰੁਕਿਆ, ਦਰਦ ਹੋ ਰਹੀ ਹੈ। ਮੈਂ ਵੀ ਆ ਗਿਆ, ਮੈਂ ਤਾਂ ਕੈਂਸਲ ਹੀ ਮੇਰਾ ਪ੍ਰੋਗਰਾਮ। ਫਿਰ ਮੈਂ ਨਾ ਕਹਿਣਾ ਤੇਰੇ ਕਰਕੇ ਟੂਰ ਕੈਂਸਲ ਕੀਤਾ, ਤੂੰ ਆਇਆ ਨਹੀਂ।
ਉਹਦੇ ਬੱਚਿਆਂ ਦੀ ਫੋਟੋ ਖਿੱਚਣ ਦੇ ਨਾ। ਬਸ
ਉਹ ਬੱਚੇ ਗਏ ਵੇਖੋ ਸਕੂਲ ਦੇ, ਹੋਰ ਸਕੂਲ ਦੇ, ਮਤਲਬ ਸਾਡੇ ਸਕੂਲ ਦੇ ਬੱਚੇ ਵੀ ਟਹਿਲ ਰਹੇ ਆ, ਪਰ ਇਹਨਾਂ ਨੇ ਕਿਹਾ ਪਾਣੀ ਤੋਂ ਦੂਰੀ ਬਣਾ ਕੇ ਰੱਖਿਓ।
ਵੇਖੋ, ਨਿੱਕੇ ਨਿੱਕੇ ਨਿਆਣੇ ਵੀ ਪਿਕਨਿਕ ਦਾ ਹਿੱਸਾ ਬਣ ਰਹੇ ਆ ਜੀ ਇੱਥੇ।
ਦੋਨਾਂ ਦੇ ਚੂੜੇ ਪਾਏ ਦੇ ਭਾਈ।
ਆਹੋ, ਵਿਆਹ ਵੀ ਆ, ਏਦਾਂ
ਵਿਆਹ ਦੇ
ਹੂੰ ਨਿਆਣੇ ਨਾਲ ਗੋਦੀ ਚੁੱਕੇ ਆ
ਥੋੜਾ ਆਏ
ਐਨ ਆਰ I ਲੱਗਦੇ ਆ
ਤੇ
ਆਹੋ, ਇਹਨਾਂ ਦਾ ਹੀ ਆ।
ਹਨਾ, ਮੁੰਡਾ ਲੱਗਦਾ।
ਹੋਰ ਰਹਿਣ ਵਾਲੇ ਉੱਥੇ ਜੋੜੇ ਆਉਂਦੇ ਆ ਬਹੁਤ ਜ਼ਿਆਦਾ। ਆਹ ਉਹਦੇ ਲੇਕ ਦੇ ਪਰਲੇ ਬੰਨੇ ਹੱਟ ਜਿਹੇ ਬਣੇ ਆ। ਇਹ ਸਮਝ ਨਹੀਂ ਲੱਗੀ ਵੀ ਹੋਟਲ ਬਣ ਡਿਆ ਕਿ ਕੀ
ਹਾਂਜੀ, ਆਏ ਨੀ।
ਇਹ ਕੀ ਹੈ ਸਰ ਕੰਮ ਨਾ?
ਪਿੰਡ ਆ ਕੋਈ, ਇਹ ਨਹੀਂ ਸਮਝ ਲੱਗੀ ਅਜੇ ਤੱਕ ਮੈਨੂੰ। ਮੇਰੇ ਹਿਸਾਬ ਨਾਲ ਹੋਟਲ ਆ, ਪਰ ਬੜੇ ਚਿਰ ਦੇ ਇਹ ਮੈਂ ਵੇਖੇ, ਜਦੋਂ ਇੱਥੇ ਕੋਈ ਨਹੀਂ ਹੁੰਦਾ, ਇਹ
ਚਲੋ ਠੀਕ।
ਇਹ ਰਸਤਾ ਕਿਹੜਾ ਫਿਰ ਇਹ ਰਸਤਾ
ਉਦੋਂ ਵੀ ਹੈਗੇ ਸੀ। ਇੱਧਰ ਆ ਬੱਚੇ ਆ ਬਣਾ ਬਣਾ ਕੇ ਮਾਸਟਰ ਥੈਲੀਆਂ ਬੱਚਿਆਂ ਨੂੰ ਦੇਣ ਡਿਆ ਤੇ ਉੱਧਰ ਜਾਣ ਡਿਆ ਹੈਲੀਕਾਪਟਰ।
ਈ ਰਿਕਸ਼ੇ ਵਾਲਾ ਤੇ ਦੂਜਾ ਰਿਕਸ਼ੇ ਵਾਲਾ।
ਆਪਾਂ ਚੱਲੇ ਉਹ ਤਾਂ ਇੱਧਰੋਂ ਦੀ, ਇੱਧਰੋਂ ਸ਼ਾਰਟਕਟ ਰਸਤਾ ਹੈਗਾ, ਇੱਥੋਂ ਹੀ ਪੈ ਚੱਲੇ ਆ। ਇੱਥੋਂ ਇੱਦਾਂ ਦਾ ਵਿਊ ਹੁੰਦਾ ਵਾ,
ਹੂੰ
ਉਤੋਂ ਹੋਰ ਸ਼ਾਨਦਾਰ ਵਿਊ ਹੁੰਦਾ ਵਾ। ਉਹ ਜਿਹੜੇ ਹੱਟ ਬਣੇ ਆ ਨਾ, ਉਹਦੀ ਮੈਂ ਗੱਲ ਕਰਨਾ ਹਾਂ।
ਉੱਥੇ ਆ।
ਇੱਥੇ ਡਬਲ ਜਿੱਪ ਲੱਗੀ ਆ, ਇਹ ਇਹਨਾਂ ਨੇ ਆਹ ਖਜਾਣ ਡੇ ਆ ਡਬਲ ਜਿੱਪ।
ਹਾਂ,
ਇੱਥੋਂ ਵੇਖੋ। ਹੂੰ ਹੂੰ ਚੱਲ ਹੋ ਗਈ, ਓਝਲ ਹੋ ਗਈ ਅੱਖਾਂ ਤੋਂ। ਨਦੀ ਵਿੱਚ ਵੜਨਾ ਤੇ ਨਹਾਉਣਾ ਸਖਤ ਮਨਾ ਹੈ, ਧਿਆਨ ਸੁਣ ਲਓ ਜੀ।
ਆਇਆ ਹਰਾ ਗੱਲ
ਇਹ ਰਕਬਾ ਜਿਹੜਾ ਵਾ, ਇੱਥੇ ਗੰਦਗੀ ਨਹੀਂ ਫੈਲਾਉਣੀ ਤੇ ਪ੍ਰੀ ਵੈਡਿੰਗ ਜੇ ਕਰਾਉਣੀ ਆ ਤੇ ਹਜ਼ਾਰ ਰੁਪਈਆ ਲੈ ਕੇ ਆ ਜਾਓ।
ਨਾ ਦੂਜੀ
ਹੂੰ ਕਰਾਉਣੀ ਕਿੰਨੇ ਪ੍ਰੀ ਵੈਡਿੰਗ
ਜੇ ਇੱਥੇ ਪ੍ਰੀ ਰਿਟਾਇਰਮੈਂਟ ਪਾਰਟੀ ਕਰਾਉਣੀ ਹੋਏ?
ਆ ਤੇ ਫੇਰ ਵੀ ਹਜ਼ਾਰ ਰੁਪਈਆ।
ਠੀਕ ਆ ਸਰ, then it's okay.
ਭਾਈ ਜਰਾ ਆ ਜੇ ਖਾ ਜੇ
ਆਹੋ, ਜਿੰਨੇ ਜਿੰਨੇ ਆਉਣਾ ਜੀ ਉਹਨੂੰ ਟਾਈਮ ਦਿਓ ਬਸ, ਟਾਈਮ ਪਹੁੰਚਣਾ ਆਪਣੀ ਆਪਣੇ ਵਾਹਨ ਤੇ ਆ।
ਟਾਈਮ ਵੀ ਸੰਡੇ ਸੰਡੇ ਕਰਾਂਗੇ। ਆਹੋ ਹਾਂ, ਖਾਣਾ ਸਾਡਾ ਸੰਡੇ।
ਆਹੋ
ਤੇ ਮਿਲਣੀ ਓਨਲੀ ਮੈਗੀ ਆ।
ਹਾਂ, ਮੈਗੀ ਮੈਗੀ
ਨਹੀਂ ਨਹੀਂ, ਪੈਕ ਕਰਵਾ ਲਾਂਗੇ, ਲੈ ਆਵਾਂਗੇ,
ਨਹੀਂ, ਘਰੋਂ ਲਿਫਾਫੇ ਬਣਾ ਕੇ ਲਿਆਵਾਂਗੇ।
ਨਹੀਂ, ਰੋਟੀ ਪ੍ਰੋਪਰ ਰੋਟੀ ਦੇ ਦਾਂਗੇ ਉਹਨਾਂ ਨੂੰ ਪ੍ਰੋਪਰ ਬਣਾ ਕੇ, ਪਰ ਆਉਣਾ ਆਪ ਆ, ਆਉਣ ਦੀ ਸਾਡੀ ਜ਼ਿੰਮੇਵਾਰੀ ਕੋਈ ਨਹੀਂ।
ਪ੍ਰੋਪਰ ਲੈ ਆਵਾਂਗੇ ਉੱਥੋਂ।
Option is good, huh?
ਆਹੋ,
But uh, let us see who will have to follow this, huh?
ਸਹੀ ਵੈਸੇ ਹੁੰਦਾ ਤੇ ਉਹੀ ਆ।
ਆਉਂਦਾ ਕੋਈ ਨਹੀਂ ਹੁੰਦਾ। ਭਾਜੀ ਟੈਂਪੂ ਟਰੈਵਲ ਤੋਂ ਸ਼ੁਰੂ ਹੋਏ ਹਾਂ ਚੌਦਾਂ ਬੰਦਿਆਂ ਤੋਂ, ਤੇ ਸਕੂਟਰ ਵੀ ਨਹੀਂ ਬਣਿਆ ਬਾਅਦ ਚ, ਸਕੂਟਰ ਦੀਆਂ ਸਵਾਰੀਆਂ ਵੀ ਨਹੀਂ ਬਣੀਆਂ।
ਆਹ ਗੱਡੀ ਤੱਕ ਨਹੀਂ ਨਾ।
ਮੁੰਡੇ ਡੇ ਨੱਚਣ ਰੇੜੀਆਂ ਦਵਾਲਿਓਂ ਇਕੱਠੇ ਮੁੱਠੇ ਕਰਨ ਡੇ, ਉਹਨਾਂ ਨੂੰ ਰੋਟੀ ਖਵਾਉਣੀ ਆ ਵਧੀਆ ਥਾਂ।
ਆਇਓ ਰਸਤੇ 'ਚ ਰੋਟੀ ਖਾਣੀ ਜੇ, ਜਾਓ ਰੋਟੀ ਖਾਣੀ ਆ।
ਵਾਹ ਵਾਹ ਵਾਹ, ਹਾਂ ਹਾਂ ਹਾਂ, ਉਹ ਉਹਦੇ ਕਰਕੇ ਉਹ ਨਾਲੇ ਉਹ ਵੇਖ ਲਾਂਗੇ, ਦਸ ਮਿੰਟ ਲਾ ਲਾਂਗੇ ਉੱਥੇ। ਇਹ ਮਿੰਨੀ ਫੋਟੋ ਮੈਂ ਖਿੱਚੀ ਆ ਤਾਂ ਮਿੰਨੀ ਆਜੋ ਹੁਣ ਆਜੋ। ਤੇ ਆ ਵਾ ਗੋਇਆ, ਮਿੰਨੀ ਗੋਇਆ।
ਆ ਬੱਚੇ ਦੂਜੇ
ਚਲੋ ਜੀ, ਚਾਹ ਆਪਾਂ ਪੀ ਕੇ ਤੇ ਆਪਾਂ ਹੁਣ ਇੱਥੋਂ ਨਿਕਲਣ ਲੱਗੇ ਆ ਮਿੰਨੀ ਗੋਆ ਤੋਂ। ਮੁੰਡਿਆਂ ਨੂੰ ਢਾਈ ਵਜੇ ਟਾਈਮ ਦਿੱਤਾ, ਉਹਦਾ ਢਾਈ ਵਜੇ ਆ ਤੇ ਗਏ ਵਾ ਹਨਾ, ਪਰ ਅਸੀਂ ਦੋ ਵਜੇ ਝਗੜ ਕਰਨਾ ਸ਼ੁਰੂ ਕਰਤਾ ਸੀ, ਫੇਰ ਆਏ ਆ ਉਹਦਾ ਨਹਾਉਣਾ।
ਰੋਲਾ ਪਾਇਆ, ਰੋਲਾ ਰੋਲਾ ਪਾਇਆ, ਰੋਲਾ ਪਾਇਆ ਤਾਂ ਹੀ ਜੋ ਲੈਣ ਲਓ ਚੱਲੀਏ।
ਇਹ ਆ ਗਿਆ ਹੁਣ, ਇਹਨਾਂ ਨੂੰ ਕਹਿ ਤਾ ਵੀ ਜੋ ਲੈਣਾ ਇੱਥੋਂ ਲੈ ਲਓ ਤੇ ਬੱਸ ਵਿੱਚ ਬੈਠੋ। ਸਰਨੇ ਸਾਡਾ ਇਰਾਦਾ ਵਾ ਵੀ ਰੋਟੀ ਇਹਨਾਂ ਨੂੰ ਮੁੰਡਿਆਂ ਨੂੰ ਚੰਗੀ ਵਧੀਆ ਖਵਾ ਦਿੰਦੇ ਆ।
ਆਓ ਆਓ, ਮਨਜੋਤ ਪੰਜਾਬੀ ਢਾਬਾ। ਇੱਥੇ ਗੱਲਬਾਤ ਕਰੀਏ ਵੀ ਸਾਨੂੰ ਪ੍ਰੋਵਾਈਡ ਕਰਾ ਦੇਣਗੇ ਕਿ ਨਹੀਂ, ਅਸੀਂ ਇਹ ਵੇਖਣਾ। ਲਓ, ਹੋ ਗਈ ਹੈ ਗੱਲਬਾਤ ਇਹਨਾਂ ਨੂੰ। ਪੂਰੀ ਥਾਲੀ ਇੱਕ ਬੱਚੇ ਨੂੰ ਮਿਲੇਗੀ ਵਧੀਆ, ਤੇ ਥੋੜੀ ਬਹੁਤੀ ਵਾਕਫੀ ਹੈਗੀ, ਸੈਟਿੰਗ ਕੀਤੀ ਆ। ਬੱਚੇ ਖਾਣਗੇ ਉਹਨਾਂ ਨੂੰ ਪ੍ਰਸ਼ਾਦਾ ਵਧੀਆ ਇੱਥੋਂ। ਗੱਲ ਹੋ ਗਈ ਆ ਜੀ, ਚੌਲ ਵੀ ਵਿੱਚ ਮਿਲਣਗੇ, ਰੋਟੀਆਂ ਵੀ ਮਿਲਣਗੀਆਂ, ਸਲਾਦ ਵੀ ਮਿਲੇਗਾ, ਦਾਲ ਵੀ ਮਿਲੇਗੀ ਤੇ ਮਿਕਸ ਵੈਜੀਟੇਬਲ ਵੀ ਮਿਲੇਗੀ। ਤੇ ਜਿੰਨਾ ਚਿਰ ਬੰਦਾ ਰੱਜਦਾ ਨਹੀਂ ਆ, ਉਨਾ ਚਿਰ ਰੋਟੀ ਉਹ ਖਾਣਗੇ। ਇਹ ਹੈਗਾ ਵਾ ਮਨਜੋਤ ਪੰਜਾਬੀ ਢਾਬਾ, ਜਿਹੜਾ ਕਿ ਪਠਾਨਕੋਟ ਤੋਂ ਗੁਰਦਾਸਪੁਰ ਦੇ ਬਿਲਕੁਲ ਸੈਂਟਰ 'ਤੇ ਆ, ਟੋਲ ਪਲਾਜ਼ੇ ਲਾਗੇ। ਉਹ ਦੂਰ ਖਜੂਰਾਂ ਦੇ ਰੁੱਖ ਲੱਗੇ ਆ, ਕਿਤੇ ਲਾਗੇ ਹੁੰਦੇ। ਮੇਰੇ ਮਨ ਦੀ ਇੱਛਾ ਚੱਲਣ ਡਈ ਸੀ, ਮੈਂ ਬੱਸ ਤੋਂ ਵੇਖਣ ਡਿਆ ਤੇ ਮੇਰੇ ਦਿਮਾਗ 'ਚ ਆਉਂਦਾ ਵੀ ਮੈਂ ਉਤਰ ਕੇ ਉਹਦੇ ਲਾਗੇ ਜਾਵਾਂ। ਆਹ ਲੱਗੇ ਆ, ਇੱਥੋਂ ਦੂਰ ਆ, ਲਾਗੇ ਮੈਂ ਵੇਖਣਾ ਕੋਈ ਲਾਗੇ ਹੁੰਦਾ ਫਿਰ ਜਾਂਦਾ। ਨਿਆਣੇ ਅੰਦਰ ਬਹਿ ਚੁੱਕੇ ਆ ਤੇ ਰੋਟੀ ਵਾਲਾ ਰੋਟੀ ਪਕਾਉਣੀ ਸਟਾਰਟ ਕਰ ਚੁੱਕਾ।
ਪ੍ਰਸ਼ਾਦਾ ਪਾਣੀ ਹੋ ਗਿਆ ਜੀ ਤੇ ਹੁਣ ਇੱਥੋਂ ਕੂਚ ਕਰਨ ਲੱਗੇ ਆ। ਸੂਰਜ ਅਸਤ ਹੋ ਚੁੱਕਾ ਵਾ, ਲਗਭਗ ਸਵਾ ਕੁ ਪੰਜ ਵਜੇ ਦਾ ਸਮਾਂ ਹੋ ਚੁੱਕਾ ਵਾ, ਦਿਨ ਢਲ ਰਿਹਾ ਵਾ। ਇਹ ਦ੍ਰਿਸ਼ ਹੈ ਜੀ ਸ਼ਾਮਾਂ ਦਾ। ਹੁਣ ਵੀਡੀਓ ਦੀ ਆਪਾਂ ਇੱਥੇ ਸਮਾਪਤੀ ਕਰਨੀ ਆ ਜੀ। ਚੈਨਲ ਤੇ ਨਵੇਂ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ। ਮਿਲਾਂਗੇ ਤੁਹਾਨੂੰ ਨਵੀਂ ਵੀਡੀਓ ਨਾਲ, ਤਦ ਤੱਕ ਮੇਰੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਓਕੇ, ਬਾਏ ਜੀ।
ਹਾਂਜੀ।